ਲਾਈਵ ਹੋਣ।
ਇਹੀ ਗੱਲ ਬਾਈ ਦੀਪ ਸਿੱਧੂ ਗੱਲ ਕਰਦਾ ਸੀ ਨਾ ਕਿ ਅਸੀਂ ਜਿੰਨੇ ਜੰਗ ਦੇ ਮੈਦਾਨ 'ਚ ਸਟਰੋਂਗ ਹੈ, ਅਸੀਂ ਟੇਬਲ ਤੇ ਓਨੇ ਤਕੜੇ ਨਹੀਂ ਹੈਗੇ, ਤਾਂ ਸਾਨੂੰ ਟੇਬਲ ਬਾਰੇ ਵੀ ਸਮਝ ਜਿਹੜੀ ਆ ਉਹ ਬਣਾਉਣੀ ਪਊਗੀ।
ਯਾਨੀ ਜਿਵੇਂ ਉਹ ਕਹਿੰਦੇ ਲੋਹਾ ਗਰਮ ਆ ਹੁਣ ਇਸ ਵੇਲੇ।
ਬਿਲਕੁਲ ਸਰ, ਬਿਲਕੁਲ ਬਿਲਕੁਲ, ਵੀ ਤੁਸੀਂ ਲੈ ਲਓ ਜੋ ਪੰਜਾਬ ਨੂੰ ਮਿਲਦਾ। ਤੁਸੀਂ ਕੁਛ ਕੁਛ ਨੂੰ ਦੇਖੋ, ਇਹ ਗੱਲ ਹੈਗੀ ਹੈ ਕਿ ਐਡੀ ਸੌਖੇ ਤਾਂ ਪੰਜਾਬ ਨੂੰ ਉਹਨਾਂ ਨੇ ਕੁਝ ਦੇਣਾ ਨਹੀਂ, ਕਿਤੇ ਨਾ ਕਿਤੇ ਤਾਂ ਵੋਟ ਪਾਉਣੀ ਹੈ ਇਹਨਾਂ ਦੀ। ਤਾਂ ਤੁਸੀਂ ਉਹਨਾਂ ਤੋਂ ਪਬਲਿਕਲੀ ਲਓ ਵੀ ਉਹ ਪਬਲਿਕਲੀ ਅਨਾਉਂਸ ਕਰੋ ਜੀ, ਹਾਂਜੀ ਅਸੀਂ ਤੁਹਾਨੂੰ ਤੋਂ ਵੋਟ ਲਈ ਹੈ। ਉਹਨੂੰ ਅੰਦਰ ਬਹਿ ਕੇ ਨਾ ਗੱਲ ਹੋਵੇ, ਜਿਹੜੀ ਇਨਡੋਰ ਗੱਲ ਹੋਣੀ ਹੈ ਤਾਂ ਉੱਥੇ ਤਾਂ ਇਹ ਗੱਲ ਮੰਨੀ ਹੋ ਜਾਊਗੀ ਵੀ ਹਾਂ ਇਹ ਤਾਂ ਕੋਈ ਸੌਦੇਬਾਜ਼ੀ ਹੋਈ ਹੈ। ਵੀ ਜਦੋਂ ਆਪਾਂ ਹਿਸਟਰੀ ਦੇਖੀਏ ਤੇ ਇਹ ਚੀਜ਼ ਵੀ ਹੈ ਕਿ ਜੇ ਦਰਬਾਰ ਸਾਹਿਬ ਤੇ ਅਟੈਕ ਹੋਇਆ ਤੇ ਉਸ ਤੋਂ ਪਹਿਲਾਂ ਐਲ.ਕੇ. ਅਡਵਾਨੀ ਤੇ ਵਾਜਪਾਈ ਦੀਆਂ ਫੋਟੋਆਂ ਜਿਹੜੀਆਂ ਉਹ ਜਨਤਕ ਨੇ ਕਿ ਉਹਨਾਂ ਨੇ ਮਾਰਚ ਕੀਤਾ ਕਿ ਦਰਬਾਰ ਸਾਹਿਬ ਤੇ ਅਟੈਕ ਕਰੋ ਜੀ। ਸਭ ਤੋਂ ਵੱਡੀ ਗੱਲ ਜਿਹੜੀ ਸਾਡੀ ਚੱਲ ਰਹੀ ਹੈ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਜਿਨ੍ਹਾਂ ਨੇ 30-30 ਸਾਲ ਹੋ ਗਏ ਬੈਠੇ ਨੂੰ, ਤਾਂ ਤੁਸੀਂ ਇਸ ਵੇਲੇ ਕੰਡੀਸ਼ਨ ਰੱਖੋ ਕਿ ਜਿਹੜੀ ਧਿਰ, ਚਾਹੇ ਐਨਡੀਏ ਤੇ ਚਾਹੇ ਇੰਡੀਆ, ਜਿਹੜੀ ਧਿਰ ਸਾਨੂੰ ਸਾਡੀਆਂ ਆਹ ਮੰਗਾਂ ਮਸਲੇ ਸਾਡੇ ਪ੍ਰਵਾਨ ਕਰਦੀ ਹੈ, ਆਹ ਸਾਡੇ ਚਾਰਟ ਹੈ, ਪੰਜਾਬ ਨੂੰ ਚੰਡੀਗੜ੍ਹ ਦਿਓ, ਪੰਜਾਬ ਨੂੰ ਪੰਜਾਬ ਦਾ ਪਾਣੀ ਪੰਜਾਬ ਨੂੰ ਦਿਓ, ਪੰਜਾਬੀ ਬੋਲਦੇ ਇਲਾਕੇ ਦਿਓ, ਇਹਨਾਂ ਦਾ ਸਾਰਾ ਰਾਈਟ ਸਾਨੂੰ ਦਿਓ, ਫਲੋਰ ਟੈਸਟ ਤੋਂ ਪਹਿਲਾਂ ਤੁਸੀਂ ਬੰਦੀ ਸਿੰਘ ਰਿਹਾ ਕਰੋ ਤੇ ਅਸੀਂ ਤੁਹਾਨੂੰ ਵੋਟ ਪਾਉਣੀ ਹੈ। ਦੇਖੋ ਇਸ ਵੇਲੇ ਜੋ ਸਿਚੁਏਸ਼ਨ ਬੜੀ ਹੈ, ਬੜੀ ਇੰਟਰਸਟਿੰਗ ਸਿਚੁਏਸ਼ਨ ਬਣ ਚੁੱਕੀ ਹੈ, ਬੜੀ ਟਵਿਸਟ ਹੈ ਵਾਰ-ਵਾਰ। ਸਾਨੂੰ ਜੇ ਆਪ ਨੂੰ ਸਮਝ ਨਹੀਂ ਆਉਂਦੀ ਤਾਂ ਨਾਲ ਤੋਂ ਸਿੱਖ ਲੈਣਾ ਚਾਹੀਦਾ। ਚੰਦਰ ਬਾਬੂ ਨਾਇਡੂ ਹੈ, ਆਪਦੇ ਮੂੰਹੋਂ ਕੁਝ ਨਹੀਂ ਬੋਲੇ, ਬਟ ਮੀਡੀਆ ਦੇ ਵਿੱਚ ਇਹ ਖਬਰਾਂ ਆ ਰਹੀਆਂ ਕਿ ਉਹਨਾਂ ਨੇ ਸਪੈਸ਼ਲ ਸਟੇਟਸ ਮੰਗ ਲਿਆ ਕਿ ਜਿਹੜੀ ਧਿਰ ਸਾਨੂੰ ਸਾਡੇ ਸਟੇਟ ਨੂੰ ਸਪੈਸ਼ਲ ਸਟੇਟਸ ਦੇਊਗੀ ਅਸੀਂ ਉਹਨੂੰ ਸਪੋਰਟ ਕਰਾਂਗੇ। ਤੇ ਬਿਲਕੁਲ ਇਸ ਤਰ੍ਹਾਂ ਦੀ ਜਿਹੜੀ ਰਾਜਨੀਤੀ ਆ ਸਾਨੂੰ ਅਪਣਾਉਣੀ ਚਾਹੀਦੀ ਹੈ। ਇਸ ਤੋਂ ਪਹਿਲਾਂ ਮੈਂ ਥੋੜ੍ਹਾ ਹਿਸਟਰੀ 'ਚ ਜਾਵਾਂਗੇ, ਪ੍ਰਕਾਸ਼ ਸਿੰਘ ਬਾਦਲ ਉਹ ਸਪੋਰਟ ਕਰਦੇ ਰਹੇ ਐਨਡੀਏ ਨੂੰ, ਬਿਨਾਂ ਸ਼ਰਤ ਤੋਂ ਸਪੋਰਟ ਹੁੰਦੀ ਸੀ, ਤੇ ਸ਼ਰਤ ਉਹਦੇ 'ਚ ਕੀ ਹੁੰਦੀ ਸੀ ਕਿ ਮੇਰੇ ਮੁੰਡੇ ਨੂੰ ਮੰਤਰੀ ਬਣਾ ਦਿਓ ਜੀ। ਤਾਂ ਇਸ ਵੇਲੇ ਜਿਹੜੇ ਇਹ ਦੋ ਐਮਪੀ ਜਿੱਤੇ ਨੇ, ਇਹਨਾਂ ਵਾਸਤੇ ਬੜਾ ਸੁਨਹਿਰੀ ਮੌਕਾ ਹੈ ਕਿ ਇਹ ਪੰਜਾਬ ਦੀਆਂ ਗੱਲਾਂ ਮਨਵਾ ਸਕਦੇ ਆ। ਪ੍ਰਕਾਸ਼ ਸਿੰਘ ਬਾਦਲ ਉਹ ਸਪੋਰਟ ਕਰਦੇ ਰਹੇ ਐਨਡੀਏ ਨੂੰ, ਬਿਨਾਂ ਸ਼ਰਤ ਤੋਂ ਸਪੋਰਟ ਹੁੰਦੀ ਸੀ, ਤੇ ਸ਼ਰਤ ਉਹਦੇ 'ਚ ਕੀ ਹੁੰਦੀ ਸੀ ਕਿ ਮੇਰੇ ਮੁੰਡੇ ਨੂੰ ਮੰਤਰੀ ਬਣਾ ਦਿਓ ਜੀ। ਤਾਂ ਇਸ ਵੇਲੇ ਜਿਹੜੇ ਇਹ ਦੋ ਐਮਪੀ ਜਿੱਤੇ ਨੇ, ਇਹਨਾਂ ਵਾਸਤੇ ਬੜਾ ਸੁਨਹਿਰੀ ਮੌਕਾ ਹੈ ਕਿ ਇਹ ਪੰਜਾਬ ਦੀਆਂ ਗੱਲਾਂ ਮਨਵਾ ਸਕਦੇ ਆ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
ਸਭ ਤੋਂ ਵੱਡੀ ਗੱਲ ਜਿਹੜੀ ਸਾਡੀ ਚੱਲ ਰਹੀ ਹੈ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਜਿਨ੍ਹਾਂ ਨੇ 30-30 ਸਾਲ ਹੋ ਗਏ ਬੈਠੇ ਨੂੰ, ਤਾਂ ਤੁਸੀਂ ਇਸ ਵੇਲੇ ਕੰਡੀਸ਼ਨ ਰੱਖੋ ਕਿ ਜਿਹੜੀ ਧਿਰ, ਚਾਹੇ ਐਨਡੀਏ ਤੇ ਚਾਹੇ ਇੰਡੀਆ, ਜਿਹੜੀ ਧਿਰ ਸਾਨੂੰ ਸਾਡੀਆਂ ਆਹ ਮੰਗਾਂ ਮਸਲੇ ਸਾਡੇ ਪ੍ਰਵਾਨ ਕਰਦੀ ਹੈ, ਆਹ ਸਾਡੇ ਚਾਰਟ ਹੈ, ਪੰਜਾਬ ਨੂੰ ਚੰਡੀਗੜ੍ਹ ਦਿਓ, ਪੰਜਾਬ ਨੂੰ ਪੰਜਾਬ ਦਾ ਪਾਣੀ ਪੰਜਾਬ ਨੂੰ ਦਿਓ, ਪੰਜਾਬੀ ਬੋਲਦੇ ਇਲਾਕੇ ਦਿਓ, ਇਹਨਾਂ ਦਾ ਸਾਰਾ ਰਾਈਟ ਸਾਨੂੰ ਦਿਓ, ਫਲੋਰ ਟੈਸਟ ਤੋਂ ਪਹਿਲਾਂ ਤੁਸੀਂ ਬੰਦੀ ਸਿੰਘ ਰਿਹਾ ਕਰੋ ਤੇ ਅਸੀਂ ਤੁਹਾਨੂੰ ਵੋਟ ਪਾਉਣੀ ਹੈ, ਜਿਹੜੀ ਮਰਜ਼ੀ ਧਿਰ ਹੋਵੇ। ਦੇਖੋ ਹਾਲੀ ਸਾਹਿਬ, ਦੋ ਧਿਰਾਂ ਨੇ, ਇੱਕ ਉਹ ਧਿਰ ਸਿਰਫ ਇੰਨੀ ਗੱਲ ਕਹਿ ਦੇਣਾ ਵੀ ਯਾਰ ਕਾਂਗਰਸ ਨੇ ਦਰਬਾਰ ਸਾਹਿਬ ਤੇ ਅਟੈਕ ਕੀਤਾ ਸੀ, ਅਸੀਂ ਉਹਨਾਂ ਦੇ ਨਾਲ ਤਾਂ ਜਾ ਨਹੀਂ ਸਕਦੇ, ਤੇ ਫਿਰ ਸਾਡੇ ਕੋਲ ਆਪਸ਼ਨ ਕੀ ਬਚ ਗਈ? ਅਸੀਂ ਤਾਂ ਇਨਡਾਇਰੈਕਟਲੀ ਇਹ ਗੱਲ ਕਹਿ ਰਹੇ ਵੀ ਲਓ ਜੀ ਸਾਡੀ ਵੋਟ ਤੁਹਾਡੇ ਵਾਸਤੇ ਹੈ। ਤੇ ਭਾਜਪਾ ਨੇ ਕਿਹੜਾ ਘੱਟ ਗੁਜ਼ਾਰੀ ਹੈ ਜੀ? ਤਖਤਾਂ ਤੇ ਤਾਂ ਉਹਨਾਂ ਦੋਨਾਂ ਦੇ ਵਿੱਚੋਂ ਕਿਸੇ ਇੱਕ ਨੇ ਬੈਠਣਾ, ਤਾਂ ਦੋਨੇ ਜਦੋਂ ਇੱਕੋ ਜਿਹੇ ਵਿਕਟਮ ਨੇ, ਇੱਕ ਹੱਲਾਸ਼ੇਰੀ ਦੇਣ ਵਾਲਾ। ਜਦੋਂ ਆਪਾਂ ਹਿਸਟਰੀ ਦੇਖੀਏ ਤੇ ਇਹ ਚੀਜ਼ ਵੀ ਹੈ ਕਿ ਜੇ ਦਰਬਾਰ ਸਾਹਿਬ ਤੇ ਅਟੈਕ ਹੋਇਆ ਤੇ ਉਸ ਤੋਂ ਪਹਿਲਾਂ ਐਲ ਕੇ ਅਡਵਾਨੀ ਤੇ ਵਾਜਪਾਈ ਦੀਆਂ ਫੋਟੋਆਂ ਜਿਹੜੀਆਂ ਉਹ ਜਨਤਕ ਨੇ ਕਿ ਉਹਨਾਂ ਨੇ ਮਾਰਚ ਕੀਤਾ ਕਿ ਦਰਬਾਰ ਸਾਹਿਬ ਤੇ ਅਟੈਕ ਕਰੋ ਜੀ, ਤਾਂ ਦੋਨੇ ਤਰ੍ਹਾਂ ਬਰਾਬਰ ਦੋਸ਼ੀ ਹੈ ਨਾ ਜੀ। ਤੇ ਅਸੀਂ ਇਹ ਗੱਲ ਕਹਿ ਦਈਏ ਕਿ ਅਸੀਂ ਇੱਕ ਧਿਰ ਨੂੰ ਇਸ ਕਰਕੇ ਛੱਡ ਦਈਏ, ਤਾਂ ਦੋਨੋਂ ਧਿਰਾਂ ਨੂੰ ਬਰਾਬਰ ਰੱਖ ਕੇ ਚੱਲਣਾ ਚਾਹੀਦਾ। ਇਲੈਕਟੋਰਲ ਪੋਲਿਟਿਕਸ ਦੇ ਵਿੱਚ ਅਸੀਂ ਵੜੇ ਹਾਂ ਤੇ ਰਾਜਨੀਤੀ ਇਹ ਗੱਲ ਕਹਿੰਦੀ ਹੈ ਕਿ ਹੁਣ ਇਸ ਵੇਲੇ ਬੜੀ ਕਸੂਤੀ ਸਥਿਤੀ 'ਚ ਹੈ, ਤਾਂ ਨੈਗੋਸ਼ੀਏਟ ਕਰਕੇ ਸਾਨੂੰ ਜਿਹੜੀ ਧਿਰ ਸਾਡੀ ਗੱਲ ਮੰਨਦੀ ਹੈ ਸਾਨੂੰ ਉਸ ਨੂੰ ਵੋਟ ਪਾ ਦੇਣੀ ਚਾਹੀਦੀ ਹੈ।
ਯਾਨੀ ਜਿਵੇਂ ਉਹ ਕਹਿੰਦੇ ਲੋਹਾ ਗਰਮ ਆ ਹੁਣ ਇਸ ਵੇਲੇ।
ਬਿਲਕੁਲ ਸਰ, ਬਿਲਕੁਲ ਬਿਲਕੁਲ। ਵੀ ਤੁਸੀਂ ਲੈ ਲਓ ਜੋ ਪੰਜਾਬ ਨੂੰ ਮਿਲਦਾ ਹੈ। ਤੁਸੀਂ ਕੁਛ ਨੂੰ ਦੇਖੋ, ਇਹ ਗੱਲ ਹੈਗੀ ਹੈ ਕਿ ਐਡੀ ਸੌਖੇ ਤਾਂ ਪੰਜਾਬ ਨੂੰ ਉਹਨਾਂ ਨੇ ਕੁਝ ਦੇਣਾ ਨਹੀਂ, ਤਾਂ ਤੁਸੀਂ ਪਹਿਲੀ ਸੱਟੇ ਵੀ ਠੀਕ ਹੈ ਜੀ ਅਸੀਂ ਤੁਹਾਨੂੰ ਸਮਰਥਨ ਦਿੰਦੇ ਹਾਂ, ਸਹੁੰ ਚੱਕ ਲਈ, ਉਸ ਤੋਂ ਬਾਅਦ ਫਲੋਰ ਟੈਸਟ ਤੋਂ ਬਾਅਦ ਹੋਣਾ ਨਾ ਕਿ ਫਲੋਰ ਟੈਸਟ ਕਰਨ ਤੋਂ ਪਹਿਲਾਂ ਪਹਿਲਾਂ ਸਾਡੇ ਆਹ ਜਿਹੜੇ ਹੈਗੇ ਮਸਲੇ, ਜਿਹੜਾ ਘੱਟੋ ਘੱਟ ਬੰਦੀ ਸਿੰਘਾਂ ਨੂੰ ਰਿਹਾ ਤਾਂ ਕਰ ਹੀ ਸਕਦੇ ਨਾ, ਵੀ ਬੰਦੀ ਸਿੰਘ ਜਿੰਨੇ ਹੈਗੇ ਤੁਸੀਂ ਫਲੋਰ ਟੈਸਟ ਤੋਂ ਪਹਿਲਾਂ ਪਹਿਲਾਂ ਰਿਹਾ ਕਰੋ, ਉਸ ਤੋਂ ਅਗਲੇ ਮੁੱਦੇ ਜਿਹੜੇ ਹੈਗੇ ਫਿਰ ਵਿਚਾਰੀ ਜਾਵਾਂਗੇ।
ਜਿਹੜੇ ਚੋਣਾਂ 'ਚ ਮੁੱਦੇ ਉਠਾਏ ਸੀ ਮੇਨ,
ਹਾਂ ਬਿਲਕੁਲ। ਜੇ ਦੇਖੋ ਬੰਦੀ ਸਿੰਘ, ਜੇ Faridkot ਦੇ ਵਿੱਚ ਆਪਾਂ ਦੇਖੀਏ ਤਾਂ Faridkot ਦੇ ਵਿੱਚ ਸਰਬਜੀਤ ਸਿੰਘ ਖਾਲਸਾ ਦਾ ਕੋਈ ਆਪਣਾ ਕ੍ਰੈਡੀਬਲ ਜਿਹੜਾ ਹੈ ਆਧਾਰ ਨਹੀਂ ਸੀਗਾ, ਤਾਂ ਉੱਥੇ ਜੇ ਵੋਟ ਪਈ ਹੈ ਤਾਂ ਵੋਟ ਸਰਬਜੀਤ ਸਿੰਘ ਦੇ ਫਾਦਰ ਨੂੰ ਪਈ ਹੈ ਨਾ, ਸਰਦਾਰ ਬੇਅੰਤ ਸਿੰਘ ਨੂੰ ਵੋਟ ਪਈ ਹੈ, ਉਹਦੇ ਉਸ ਐਕਸ਼ਨ ਨੂੰ ਵੋਟ ਪਈ ਹੈ ਜਿਹੜਾ ਐਕਸ਼ਨ ਉਹਨਾਂ ਨੇ ਕੀਤਾ ਸੀਗਾ ਕਿ ਇੰਦਰਾ ਗਾਂਧੀ ਨੇ ਅਟੈਕ ਕਰਵਾਇਆ ਤੇ ਉਹਨਾਂ ਨੇ ਇੰਦਰਾ ਗਾਂਧੀ, ਦੇਖੋ ਇਹ ਸਾਡੇ ਹਿੱਸੇ ਆਇਆ ਜੀ, ਇਹ ਸਾਡੇ ਹਿੱਸੇ ਆਇਆ ਕਿ ਸਾਡੇ ਸਿਰਫ ਤੇ ਸਿਰਫ ਸਿੱਖ ਕੌਮ ਹੈ ਜਿਹਨੇ ਘਰੇ ਜਾ ਕੇ ਭਾਜੀ ਮੋੜੀ ਹੈ। ਉਸ ਐਕਸ਼ਨ ਨੂੰ ਜਿਹੜਾ ਹੈ Faridkot ਦੇ ਵੋਟਰਾਂ ਨੇ ਰੈਕੋਗਨਾਈਜ਼ ਕਰਤਾ ਕਿ ਜੋ ਭਾਈ ਬੇਅੰਤ ਸਿੰਘ ਉਹਨਾਂ ਨੇ ਕੀਤਾ ਉਹ ਠੀਕ ਕੀਤਾ ਸੀ। ਤੇ ਸੇਮ ਜਿਹੜਾ ਖਡੂਰ ਸਾਹਿਬ ਦੇ ਵਿੱਚ ਵੀ ਸੇਮ ਵਾਪਰਿਆ ਵੀ ਭਾਈ ਅਮ੍ਰਿਤਪਾਲ ਸਿੰਘ ਤੇ ਜੋ ਤੁਸੀਂ NSA ਲਾਈ ਹੈ ਉਹ ਗਲਤ ਲਾਈ ਹੈ, ਤਾਂ ਫਲੋਟ ਉਹ ਸਾਰਾ ਕੁਝ ਸਾਹਮਣੇ ਆ ਗਿਆ, ਉਹਨੂੰ ਦਸਤਾ ਲਿਆਂਦਾ। ਹੁਣ ਇਸ ਵੇਲੇ ਕਿਤੇ ਨਾ ਕਿਤੇ ਤਾਂ ਵੋਟ ਪਾਉਣੀ ਹੈ ਨਾ ਜੀ, ਤਾਂ ਤੁਸੀਂ ਉਹਨਾਂ ਤੋਂ ਪਬਲਿਕਲੀ ਲਓ ਵੀ ਉਹ ਪਬਲਿਕਲੀ ਅਨਾਉਂਸ ਕਰੋ ਜੀ ਹਾਂਜੀ ਅਸੀਂ ਤੁਹਾਨੂੰ ਤੋਂ ਵੋਟ ਲਈ ਹੈ। ਉਹਨੂੰ ਅੰਦਰ ਬਹਿ ਕੇ ਨਾ ਗੱਲ ਹੋਵੇ, ਜਿਹੜੀ ਇਨਡੋਰ ਗੱਲ ਹੋਣੀ ਹੈ ਤਾਂ ਉੱਥੇ ਤਾਂ ਇਹ ਗੱਲ ਮੰਨੀ ਹੋ ਜਾਊਗੀ ਵੀ ਹਾਂ ਇਹ ਤਾਂ ਕੋਈ ਸੌਦੇਬਾਜ਼ੀ ਹੋਈ ਹੈ। ਇਹ ਚੀਜ਼ ਮਹਿਸੂਸ ਕਰਦੇ ਹਾਂ ਉਹਨੂੰ ਜਨਤਕ ਤੌਰ ਤੇ
ਖੁੱਲ੍ਹ ਕੇ ਗੱਲ ਕਰਨੀ ਚਾਹੀਦੀ ਸਾਰੀ ਸਿੱਖਾਂ ਦੇ ਮਸਲਿਆਂ ਦੀ ਹੁਣ ਵੇਲਾ ਆ ਗਿਆ ਯਾਨੀ।
ਬਿਲਕੁਲ। ਇਸ ਵੇਲੇ ਸਾਨੂੰ ਇਹੀ ਗੱਲ ਬਾਈ ਦੀਪ ਸਿੱਧੂ ਗੱਲ ਕਰਦਾ ਸੀ ਨਾ ਕਿ ਅਸੀਂ ਜਿੰਨੇ ਜੰਗ ਦੇ ਮੈਦਾਨ 'ਚ ਸਟਰੋਂਗ ਹੈ, ਅਸੀਂ ਟੇਬਲ ਤੇ ਓਨੇ ਤਕੜੇ ਨਹੀਂ ਹੈਗੇ, ਤਾਂ ਸਾਨੂੰ ਟੇਬਲ ਬਾਰੇ ਵੀ ਸਮਝ ਜਿਹੜੀ ਆ ਉਹ ਬਣਾਉਣੀ ਪਊਗੀ। ਹੁਣ ਮੈਂ ਕੱਲ ਭਾਈ ਸਰਬਜੀਤ ਸਿੰਘ ਦੀ ਪੀਸੀ ਸੁਣੀ ਸੀ, ਉਸ ਤੋਂ ਬਾਅਦ ਉਹਨਾਂ ਦਾ ਖੈਰ ਪੀਸੀ ਨਹੀਂ, ਖੈਰ ਉਹ ਇੱਕ ਪ੍ਰੈਸ ਮਿਲਣੀ ਸੀਗੀ ਜਦੋਂ ਦਰਬਾਰ ਸਾਹਿਬ ਗਏ ਨੇ, ਤੇ ਉਸ ਤੋਂ ਬਾਅਦ ਉਹਨਾਂ ਦਾ ਕਲੈਰੀਫਿਕੇਸ਼ਨ ਵੀ ਆ ਗਿਆ ਸੀ ਵੀ ਨਹੀਂ ਜੀ ਮੇਰੀ ਗੱਲ ਨੂੰ ਇਹ ਨਾ ਸਮਝਿਆ ਜਾਵੇ ਕਿ ਮੈਂ NDA ਦੀ ਸਪੋਰਟ ਕਰਨ ਦੀ ਗੱਲ ਕਰਦਾ। ਫਿਰ ਉਹਨੇ ਇਹ ਗੱਲ ਕਹਿਤੀ ਵੀ ਕਾਂਗਰਸ ਨਾਲ ਅਸੀਂ ਨਹੀਂ ਜਾ ਸਕਦੇ, ਠੀਕ ਹੈ ਅਸੀਂ ਨਹੀਂ ਜਾ ਸਕਦੇ ਗੇ, ਪਰ ਹੁਣ ਸਾਡੇ ਕੋਲੇ ਉਹ ਆਪਸ਼ਨ ਕੀ ਹੈ? ਜਾਂ ਕਾਂਗਰਸ ਹੈ ਜਾਂ ਭਾਜਪਾ ਹੈ, ਜਾਂ NDA ਜਾਂ ਇੰਡੀਆ, ਦੋਨੇ ਤਰ੍ਹਾਂ ਹੈ ਨਾ, ਤਾਂ ਸਾਨੂੰ ਕਿਸੇ ਇੱਕ ਨਾਲ ਜਾਣਾ ਚਾਹੀਦਾ ਤੇ ਨੈਗੋਸ਼ੀਏਟ ਕਰਨਾ ਚਾਹੀਦਾ ਵੀ ਹਾਂ ਯਾਰ ਦੱਸੋ ਸਾਨੂੰ ਕੀ ਦਿੰਦੇ ਹੋ, ਬਾਕੀ ਫਿਰ ਅਸੀਂ ਲੈ ਲਾਂਗੇ।